ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੁਝ ਦਿਨ ਪਹਿਲਾਂ ਇੱਕ ਮੈਂ ਜਾਣਕਾਰੀ ਸਾਂਝੀ ਕੀਤੀ ਸੀ ਕਿ ਸਿੱਖ ਨੌਜਵਾਨਾਂ ਵਾਸਤੇ ਭਾਰਤੀ ਫੌਜ ਦੇ ਵਿੱਚ ਗ੍ਰੰਥੀ ਦੀ ਭਰਤੀ ਆਈ ਆ। ਸੋ ਉਹ ਜਾਣਕਾਰੀ ਮੈਂ ਦੋ ਦੋ ਵੀਡੀਓ ਦੇ ਵਿੱਚ ਕੰਪਲੀਟ ਤੁਹਾਡੇ ਨਾਲ ਸਾਂਝੀ ਕੀਤੀ। ਜਿਹੜੇ ਨੌਜਵਾਨ ਯੋਗਤਾ ਰੱਖਦੇ ਨੇ ਤੇ ਉਹ 10 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਜੁਆਇਨ ਇੰਡੀਅਨ ਆਰਮੀ ਵੈਬਸਾਈਟ ਤੇ ਜਾ ਕੇ ਲੌਗਇਨ ਕਰਕੇ ਅਪਲਾਈ ਕਰ ਸਕਦੇ ਨੇ। ਪਹਿਲੀ ਗੱਲ ਤਾਂ ਜੇਕਰ ਤੁਹਾਨੂੰ ਉਸ ਵੈਬਸਾਈਟ ਤੇ ਕਿਵੇਂ ਤੁਸੀਂ ਲੌਗਇਨ ਕਰਨਾ, ਕਿਵੇਂ ਆਪਣੀ ਪ੍ਰੋਫਾਈਲ ਬਣਾਉਣੀ ਆ, ਕਿਵੇਂ ਤੁਸੀਂ ਉਹਦੇ ਉੱਪਰ ਰਜਿਸਟਰ ਕਰਨਾ, ਤੁਹਾਨੂੰ ਨਹੀਂ ਪਤਾ ਲੱਗਦਾ, ਤਾਂ ਉਸ ਵੈਬਸਾਈਟ ਦੇ ਉੱਪਰ ਹੀ ਜਿਹੜੀਆਂ ਵੀਡੀਓ ਦਿੱਤੀਆਂ ਹੋਈਆਂ ਨੇ ਤੁਸੀਂ ਪੂਰੀਆਂ, ਉਹ ਫੌਜ ਵੱਲੋਂ ਬਣਾਈਆਂ ਨੇ, ਤੁਸੀਂ ਵੇਖ ਸਕਦੇ ਹੋ। ਫਿਰ ਵੀ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਆਹ ਹੈਲਪਲਾਈਨ ਨੰਬਰ ਹੈ ਭਾਰਤੀ ਫੌਜ ਦਾ, ਜਿਹੜਾ ਕਿ ਉਸ ਵੈਬਸਾਈਟ ਵਿੱਚ ਵੀ ਦਿੱਤਾ ਹੋਇਆ ਰਿਕਰੂਟਿੰਗ ਵਾਸਤੇ, ਕਿਸੇ ਵੀ ਤਰ੍ਹਾਂ ਦੀ ਭਰਤੀ ਵਾਸਤੇ। ਇਹਦੇ ਤੇ ਵੀ ਤੁਸੀਂ ਜਿਹੜੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਨੰਬਰ 3 ਤੇ ਬਹੁਤ ਸਾਰੇ ਨੌਜਵਾਨ ਮੈਨੂੰ ਫੋਨ ਕਰ ਰਹੇ ਨੇ, ਜਿਹੜੇ ਜਾਣਦੇ ਨੇ ਔਰ ਜਿਹੜੇ ਫੌਜ ਵਿੱਚ ਨੌਕਰੀ ਕਰ ਰਹੇ ਨੇ ਉਹ ਵੀ, ਤੇ ਜਿਹੜੇ ਪੜ੍ਹ ਰਹੇ ਨੇ ਸਿਵਲ ਦੇ ਵਿੱਚ। ਕਈ ਸਵਾਲ ਨੇ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਨੇ, ਉਹਨਾਂ ਦੇ ਜਵਾਬ ਤੁਹਾਡੇ ਨਾਲ, ਤਾਂ ਕਿ ਤੁਹਾਡੀ ਜਿਹੜੀ ਅਪਲਾਈ ਕਰਨ ਦੀ ਡੇਟ ਨਾ ਨਿਕਲ ਜਾਏ। ਪਹਿਲੀ ਗੱਲ ਤਾਂ ਇਹ ਕਿ ਇਹਦੇ ਵਿੱਚ ਜਦੋਂ ਤੁਸੀਂ ਅਪਲਾਈ ਕਰਨਾ, ਉਦੋਂ ਤੁਹਾਡਾ ਅੰਮ੍ਰਿਤ ਛਕਿਆ ਹੋਣਾ ਜ਼ਰੂਰੀ ਨਹੀਂ ਆ। ਬਹੁਤ ਸਾਰੇ ਨੌਜਵਾਨ ਪੁੱਛ ਰਹੇ ਸੀ। ਤੁਹਾਡਾ ਇੰਟਰਵਿਊ ਜਦੋਂ ਹੋਣੀ ਆ, ਉਦੋਂ ਤੁਹਾਨੂੰ ਕੀਰਤਨ ਵੀ ਆਉਣਾ ਚਾਹੀਦਾ, ਕਥਾ ਵੀ ਆਉਣੀ ਚਾਹੀਦੀ, ਤੁਹਾਨੂੰ ਪਾਠ ਸ਼ੁੱਧ ਪੜ੍ਹਨਾ ਆਉਣਾ ਚਾਹੀਦਾ ਔਰ ਉਹਦੇ ਵਿੱਚ ਤੁਹਾਡਾ ਅੰਮ੍ਰਿਤ ਵੀ ਛਕਿਆ ਹੋਣਾ ਚਾਹੀਦਾ, ਤੁਹਾਡੇ ਕੇਸ ਦਾੜ੍ਹੀ ਸਾਰਾ ਕੁਝ ਹੋਣੇ ਚਾਹੀਦੇ ਨੇ। ਔਰ ਇਹ ਪੂਰੀ ਜਾਣਕਾਰੀ ਮੈਂ ਕੁਝ ਸਮਾਂ ਪਹਿਲਾਂ ਇਸੇ ਚੈਨਲ ਤੇ ਵੀਡੀਓ ਵਿੱਚ ਸਾਂਝੀ ਕੀਤੀ ਹੋਈ ਹੈ ਕਿ ਭਾਰਤੀ ਫੌਜ ਦੇ ਵਿੱਚ ਇੰਟਰਵਿਊ ਤੋਂ ਪਹਿਲਾਂ ਕੀ ਤਿਆਰੀ ਕਰਕੇ ਜਾਣੀ ਹੈ। ਉਸ ਤੋਂ ਅੱਗੇ ਗੱਲ ਆ ਜਾਂਦੀ ਹੈ ਤੁਹਾਡੇ ਜਿਹੜਾ ਮੇਨ ਸਵਾਲ ਬਹੁਤੇ ਬੱਚੇ ਪੁੱਛ ਰਹੇ ਸੀ ਕਿ ਜਿਹੜੀ ਬੀਏ ਤੁਸੀਂ ਕਰਨੀ ਆ, ਉਹਦੇ ਵਿੱਚ ਪੰਜਾਬੀ ਹੋਣੀ ਚਾਹੀਦੀ ਜਾਂ ਨਹੀਂ। ਦੇਖੋ, ਜੋ ਤਾਂ ਨੋਟੀਫਿਕੇਸ਼ਨ ਦੇ ਵਿੱਚ ਪੰਜਾਬੀ ਨਹੀਂ ਲਿਖੀ ਹੋਈ, ਨੋਟੀਫਿਕੇਸ਼ਨ ਵਿੱਚ ਲਿਖਿਆ ਹੋਇਆ ਤੁਹਾਡੀ ਕਿਸੇ ਵੀ ਸਟਰੀਮ ਦੇ ਵਿੱਚ ਬੀਕਾਮ ਕੀਤੀ ਹੋਵੇ, ਕਮਰਸ ਦੇ ਨਾਲ, ਤੁਹਾਡੀ ਸਾਇੰਸ ਦੇ ਨਾਲ, ਤੁਹਾਡੀ ਆਰਟਸ ਦੇ ਨਾਲ ਤੁਹਾਡੀ ਬੀਏ ਹੋਣੀ ਚਾਹੀਦੀ ਆ। ਕਹਿਣ ਤੋਂ ਮਤਲਬ ਤੁਹਾਡੀ ਬੀਐਸਸੀ ਹੋਵੇ, ਬੀਕਾਮ ਹੋਵੇ ਜਾਂ ਬੀਏ ਵਿਦ ਆਰਟਸ ਹੋਵੇ, ਉਹ ਤੁਹਾਡੀ ਬੀਏ ਹੋਣੀ ਚਾਹੀਦੀ ਔਰ ਗਿਆਨੀ ਦਾ ਕੋਰਸ ਤੁਹਾਡਾ ਪੰਜਾਬੀ ਵਿੱਚ ਹੋਣਾ ਚਾਹੀਦਾ। ਹੁਣ ਮੈਨੂੰ ਲੱਗਦਾ ਕਿ ਜਿਹੜੀ ਪੰਜਾਬੀ ਯੂਨੀਵਰਸਿਟੀ ਗਿਆਨੀ ਕਰਵਾ ਰਹੀ ਆ, ਜੇਕਰ ਤੁਸੀਂ ਬੀਏ ਵਿੱਚ ਪੰਜਾਬੀ ਨਹੀਂ ਪੜ੍ਹੀ ਤਾਂ ਸ਼ਾਇਦ ਤੁਸੀਂ ਗਿਆਨੀ ਵੀ ਨਹੀਂ ਕਰ ਸਕਦੇ। ਪਰ ਫਿਰ ਵੀ ਜੇ ਕਿਸੇ ਬੰਦੇ ਨੇ ਲਾਜ਼ਮੀ ਪੰਜਾਬੀ, ਕੰਪਲਸਰੀ ਪੰਜਾਬੀ ਸਬਜੈਕਟ ਵੀ ਬੀਏ ਵਿੱਚ ਨਹੀਂ ਪੜ੍ਹਿਆ ਹੋਇਆ, ਪਰ ਉਹਨੇ ਗਿਆਨੀ ਕੀਤੀ ਹੋਈ ਹੈ, ਇੱਕ ਸਾਲ ਦਾ ਗਿਆਨੀ ਪੰਜਾਬੀ ਦਾ ਕੋਰਸ, ਤਾਂ ਉਹ ਵੀ ਅਪਲਾਈ ਕਰਕੇ ਵੇਖ ਸਕਦੇ ਨੇ।
ਤਜਰਬਾ ਕਰਕੇ ਤੁਸੀਂ ਦੇਖ ਲਓ, ਐਕਸੈਪਟ ਹੋ ਗਿਆ ਤਾਂ ਤੁਸੀਂ ਅੱਗੇ ਐਗਜ਼ਾਮ ਦੇ ਸਕਦੇ ਹੋ, ਨਹੀਂ ਤੁਹਾਨੂੰ ਪਤਾ ਲੱਗ ਜਾਏਗਾ, ਕਿਉਂਕਿ ਇਸ ਦਾ ਹੋਰ ਕੋਈ ਤਰੀਕਾ ਨਹੀਂ ਹੈ ਪਤਾ ਕਰਨ ਦਾ। ਅੱਗੇ ਜਿਹੜੇ ਬੱਚੇ ਕਈ ਸਵਾਲ ਕਰਦੇ ਨੇ ਜੀ ਅਸੀਂ ਮੋਨੇ ਆ, ਅਸੀਂ ਕਲੀਨ ਸ਼ੇਵਡ ਆ, ਪਰ ਇਹ ਸਿਰਫ ਟੀਚਰ ਨਹੀਂ, ਇਹ ਗ੍ਰੰਥੀ, ਜਿਵੇਂ ਆਪਣੇ ਪਿੰਡ ਵਿੱਚ, ਆਪਣੇ ਸ਼ਹਿਰ ਵਿੱਚ, ਮੁਹੱਲੇ ਵਿੱਚ ਗੁਰਦੁਆਰੇ ਗ੍ਰੰਥੀ ਡਿਊਟੀ ਕਰਦਾ, ਫੌਜ ਦੇ ਵਿੱਚ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਨੀ ਆ। ਨਾਲ ਨਾਲ ਤੁਸੀਂ ਫੌਜ ਦੇ ਜਵਾਨਾਂ ਨੂੰ ਜਦੋਂ ਉਹ ਸਿਪਾਹੀ ਬਣਦੇ ਨੇ, ਕਸਮ ਪਰੇਡ, ਉਹਨਾਂ ਨੂੰ ਸਹੁੰ ਵੀ ਚੁਕਾਉਣੀ ਆ ਔਰ ਉਹਨਾਂ ਨੂੰ ਤੁਸੀਂ ਧਰਮ ਦੇ ਆਧਾਰ ਤੇ ਸਿੱਖਿਆਵਾਂ ਦੇ ਕੇ ਮੋਟੀਵੇਟ ਵੀ ਕਰਨਾ, ਤਾਂ ਕਿ ਉਹ ਫੌਜ ਵਿੱਚ ਫ੍ਰੀ ਮੈਨ ਹੋ ਕੇ ਨੌਕਰੀ ਕਰ ਸਕਣ। ਸੋ ਕਹਿਣ ਤੋਂ ਭਾਵ ਤੁਸੀਂ ਜਿਹੜਾ ਅਪਲਾਈ ਕਰਨ ਤੋਂ ਪਹਿਲਾਂ ਨਹੀਂ ਤੁਹਾਨੂੰ ਲੋੜ, ਤੁਸੀਂ ਕਹੋ ਵੀ ਨਹੀਂ, ਜਦੋਂ ਇੰਟਰਵਿਊ ਹੋਏਗੀ ਮੈਂ ਅੰਮ੍ਰਿਤ ਵੀ ਛਕ ਲਾਂਗਾ, ਮੈਂ ਕੇਸ ਦਾੜ੍ਹੀ ਵੀ ਰੱਖ ਲਾਂਗਾ, ਇਹ ਤੁਹਾਡੀ ਮਰਜ਼ੀ ਹੈ, ਪਰ ਇਹਦੀ ਯੋਗਤਾ ਹੈ ਇੰਟਰਵਿਊ ਦੇ ਵਿੱਚ। ਉਹ ਇੰਟਰਵਿਊ ਕਿਵੇਂ ਹੋਣੀ ਤੁਸੀਂ ਉਹ ਵੀ ਵੇਖ ਸਕਦੇ ਹੋ। ਔਰ ਇਹਦਾ ਜਿਹੜਾ ਟੈਸਟ ਕਿਵੇਂ ਹੁੰਦਾ, ਰਿਟਨ ਟੈਸਟ, ਉਹਦੇ ਉੱਪਰ ਮੈਂ ਵੀਡੀਓ ਬਣਾਈ ਹੋਈ ਹੈ ਤੁਹਾਡੇ, ਤੁਸੀਂ ਇਸੇ ਚੈਨਲ ਤੇ ਆ ਵੀਡੀਓ ਜਿਹੜੀ ਆ ਉਹ ਵੇਖ ਸਕਦੇ ਹੋ ਸਮਾਂ ਕੱਢ ਕੇ। ਔਰ ਇਹਦੇ ਵਿੱਚ ਦੋ ਪੇਪਰ ਹੁੰਦੇ ਨੇ, ਆਨਲਾਈਨ ਤੁਹਾਡਾ ਐਗਜ਼ਾਮ ਹੋਣਾ, ਹਿੰਦੀ ਜਾਂ ਇੰਗਲਿਸ਼ ਦੇ ਵਿੱਚ ਤੁਸੀਂ ਪੇਪਰ ਦੇ ਸਕਦੇ ਹੋ। ਜ਼ਿਆਦਾਤਰ ਜਿਹੜੇ ਆਬਜੈਕਟਿਵ ਟਾਈਪ ਕੁਐਸਚਨ ਹੀ ਸਾਰੇ ਹੁੰਦੇ ਨੇ ਔਰ 100 ਨੰਬਰ ਦਾ ਜਨਰਲ ਨੌਲੇਜ ਦਾ ਪੇਪਰ ਹੁੰਦਾ, ਜਿਹਦੇ ਵਿੱਚੋਂ 40 ਨੰਬਰ ਲੈਣੇ ਬਹੁਤ ਜ਼ਰੂਰੀ ਨੇ। ਔਰ 100 ਨੰਬਰ ਦਾ ਤੁਹਾਡਾ ਜਿਹੜਾ ਧਰਮ ਦਾ ਪੇਪਰ ਹੁੰਦਾ, ਸਾਰੇ ਧਰਮਾਂ ਦੇ ਵਿੱਚ ਕੁਐਸਚਨ ਪੁੱਛੇ ਜਾਂਦੇ ਨੇ। ਸੋ ਉਹਦੇ ਵਿੱਚੋਂ ਵੀ ਕੁਆਲੀਫਾਈ ਹੋਣਾ ਜ਼ਰੂਰੀ ਆ। ਦੋਵਾਂ ਪੇਪਰਾਂ ਦੇ ਨੰਬਰ ਜੋੜੇ ਜਾਂਦੇ ਨੇ, ਫਿਰ ਤੁਹਾਡੇ ਫਿਜ਼ੀਕਲ ਟੈਸਟ ਦੇ ਨੰਬਰ ਜੋੜੇ ਜਾਂਦੇ ਨੇ, ਫਿਰ ਤੁਹਾਡੇ ਇੰਟਰਵਿਊ ਦੇ ਨੰਬਰ ਜੋੜੇ ਜਾਂਦੇ ਨੇ। ਸਾਰੇ ਨੰਬਰਾਂ ਦੇ ਆਧਾਰ ਤੇ ਤੁਹਾਡੀ ਮੈਰਿਟ ਬਣਦੀ ਹੈ। ਫਿਰ ਤੁਹਾਨੂੰ ਕੋਰਸ ਵਾਸਤੇ ਬੁਲਾਇਆ ਜਾਂਦਾ ਹੈ। ਕੋਰਸ ਕੰਪਲੀਟ ਹੋਣ ਤੋਂ ਬਾਅਦ ਹੀ ਤੁਹਾਨੂੰ ਨਾਇਬ ਸੂਬੇਦਾਰ ਦਾ ਰੈਂਕ ਹੈ ਜਿਹੜਾ ਉਹ ਲਗਾਇਆ ਜਾਂਦਾ ਹੈ। ਜਿਹੜਾ ਤੁਹਾਡਾ ਰਿਟਨ ਟੈਸਟ ਤੋਂ ਬਾਅਦ ਜਿਹੜਾ ਤੁਹਾਡਾ ਫਿਜ਼ੀਕਲ ਟੈਸਟ ਹੋਣਾ ਹੈ, ਉਹਦੇ ਵਿੱਚ ਤੁਹਾਡੀ 1600 ਮੀਟਰ ਰੇਸ ਹੋਣੀ ਆ। ਚਾਰ ਚੱਕਰ ਜਿਵੇਂ ਗਰਾਊਂਡ ਦੇ ਆਪਾਂ ਕਹਿ ਦਿੰਦੇ 1600 ਮੀਟਰ, ਔਰ 8 ਮਿੰਟ ਦੇ ਵਿੱਚ ਤੁਸੀਂ ਕੰਪਲੀਟ ਕਰਨੀ ਹੈ। ਤਿਆਰੀ ਤੁਸੀਂ ਨੌਜਵਾਨ ਜਿਹੜੇ ਕਰ ਸਕਦੇ ਨੇ। ਸੋ ਇਹ ਤੁਸੀਂ ਕੋਸ਼ਿਸ਼ ਕਰਿਓ ਕਿ 6 6.5 ਮਿੰਟ ਦੇ ਵਿੱਚ ਕੰਪਲੀਟ ਕਰਨ ਦੀ ਤਿਆਰੀ ਰੱਖਿਓ, ਕਿਉਂਕਿ ਜਦੋਂ ਉਹਦਾ ਟੈਸਟ ਹੁੰਦਾ ਤੇ ਜਿਹੜੇ ਉੱਥੇ ਸਟੇਡੀਅਮ ਦੇ ਵਿੱਚ ਮੰਨ ਲਓ 500 ਨੌਜਵਾਨ ਭੱਜ ਰਹੇ ਨੇ, ਤੇ ਉਹਨਾਂ ਨੇ ਜਿਹੜੇ ਅਗਲੇ 100 150 ਨੌਜਵਾਨ ਰੱਖ ਲੈਣੇ ਨੇ, ਚਾਹੇ ਉਹ 8 ਮਿੰਟ ਤੋਂ ਪਹਿਲਾਂ ਹੀ ਆਏ ਹੋਣ। ਬਾਕੀ ਵੀ ਆਪਾਂ ਵੇਖਦੇ ਹਾਂ ਫੌਜ ਇਸ ਤਰ੍ਹਾਂ ਜਿਹੜੇ ਉਹ ਕਾਂਟੀ ਛਾਟੀ ਇਸ ਤਰ੍ਹਾਂ ਹੀ ਕਰਦੇ ਆ, ਪਰ ਫਿਰ ਵੀ ਤੁਸੀਂ ਜਿਹੜੀ ਤਿਆਰੀ ਆ ਉਹ 8 ਮਿੰਟ ਦੇ ਹਿਸਾਬ ਨਾਲ ਨਹੀਂ ਕਰਨੀ, ਘੱਟ ਤੋਂ ਘੱਟ 7 ਮਿੰਟ ਦੇ ਹਿਸਾਬ ਨਾਲ ਤੁਹਾਡੀ ਤਿਆਰੀ ਜਿਹੜੀ ਆ ਉਹ ਹੋਣੀ ਚਾਹੀਦੀ ਆ। ਸੋ ਇਹ ਜਿਹੜੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਬਾਕੀ ਜਿੰਨੇ ਵੀ ਡਾਕੂਮੈਂਟ ਤੁਹਾਨੂੰ ਕਿਸੇ ਵੀ ਭਰਤੀ ਵਾਸਤੇ ਚਾਹੀਦੇ ਹੁੰਦੇ ਨੇ, ਉਹ ਤੁਹਾਨੂੰ ਚਾਹੀਦੇ ਨੇ। ਜਿਹੜੇ ਫੌਜ ਵਿੱਚ ਨੌਕਰੀ ਕਰ ਰਹੇ ਨੌਜਵਾਨ ਨੇ, ਉਹ ਵੀ ਜੁਆਇਨ ਇੰਡੀਅਨ ਆਰਮੀ ਤੇ ਜਾ ਕੇ ਉਹਨਾਂ ਨੇ ਰਜਿਸਟਰ ਕਰਨਾ ਪਹਿਲਾਂ ਆਪਣੇ ਆਪ ਨੂੰ। ਫਿਰ ਉਹ ਨੋਟੀਫਿਕੇਸ਼ਨ ਦੇ ਵਿੱਚ ਜਿਹੜੇ ਲੈਟਰ ਦਿੱਤੇ ਹੋਏ ਨੇ, ਉਹ ਤੁਸੀਂ ਡਾਊਨਲੋਡ ਕਰਨੇ ਨੇ ਔਰ ਆਪਣੇ ਕਮਾਂਡਿੰਗ ਅਫਸਰ ਤੋਂ ਸਾਈਨ ਕਰਾ ਕੇ ਆਪਣੇ ਰਿਕਾਰਡ ਨੂੰ ਭੇਜਣੇ ਨੇ, ਨਾਲ ਆਪਣੇ ਸਾਰੇ ਡਾਕੂਮੈਂਟ ਲਾ ਕੇ। ਫਿਰ ਤੁਹਾਡੇ ਰਿਕਾਰਡ ਵਾਲੇ ਜਿਹੜੇ ਨੇ, ਤੁਹਾਡੇ ਰੈਜੀਮੈਂਟ ਸੈਂਟਰ ਦਾ ਰਿਕਾਰਡ ਆ ਜਿਹੜਾ ਤੁਹਾਡੇ ਘਰ ਦੇ ਨੇੜੇ, ਜਿਹੜਾ ਤੁਹਾਡੇ ਜਿੱਥੇ ਤੁਸੀਂ ਰਹਿਣ ਵਾਲੇ ਹੋ ਜਿੱਥੋਂ ਦੇ, ਉੱਥੇ ਜਿਹੜਾ ARO ਪੈਂਦਾ, ਜਿਹੜਾ ਭਰਤੀ ਦਫ਼ਤਰ ਪੈਂਦਾ, ਉੱਥੇ ਉਹ ਤੁਹਾਡੇ ਰਿਕਾਰਡ ਵਾਲੇ ਫਾਰਮ ਭੇਜਣਗੇ। ਫਿਰ ਤੁਹਾਨੂੰ ਭਰਤੀ ਦਫ਼ਤਰ ਵੱਲੋਂ ਕਾਲ ਲੈਟਰ ਜਿਹੜਾ ਆਏਗਾ। ਇਹ ਜਿਹੜੇ ਰਮਸਟ ਕੈਂਡੀਡੇਟ ਨੇ, ਜਿਹੜੇ ਨੌਕਰੀ ਕਰ ਰਹੇ ਨੇ, ਉਮਰ ਸੇਮ ਹੈ ਤੁਹਾਡੇ ਵਾਸਤੇ ਵੀ 25 ਤੋਂ 34 ਸਾਲ ਔਰ ਪੜ੍ਹਾਈ ਦੀ ਯੋਗਤਾ ਵੀ ਤੁਹਾਡੀ BA with ਗਿਆਨੀ ਹੋਣੀ ਚਾਹੀਦੀ, ਉਹਦੇ ਵਿੱਚ ਕੋਈ ਛੋਟ ਨਹੀਂ ਹੈ। ਕੋਈ ਬਿਲਕੁਲ ਸਿਵਲ ਕੈਂਡੀਡੇਟ ਨਾਲੋਂ ਬਿਲਕੁਲ ਵੀ ਜਿਹੜੀ ਉਹ ਅਲੱਗ ਨਹੀਂ ਹੈ ਤੁਹਾਡੀ ਯੋਗਤਾ। ਸੋ ਇਹ ਜਿਹੜੇ ਰਮਸਟ ਵਾਲੇ ਕੈਂਡੀਡੇਟ ਜਿਹੜੇ ਨੌਕਰੀ ਕਰ ਰਹੇ ਨੇ, ਉਹ ਵੀ ਅਪਲਾਈ ਕਰ ਸਕਦੇ ਨੇ। ਪਰ ਇੰਨੀ ਜਾਣਕਾਰੀ ਸਾਂਝੀ ਕਰਨ ਤੋਂ ਬਾਅਦ ਜੇਕਰ ਫਿਰ ਵੀ ਤੁਹਾਡਾ ਕੋਈ ਸਵਾਲ ਹੈ, ਜਿਹੜੇ ਨੌਜਵਾਨ ਅਪਲਾਈ ਕਰਨਾ ਚਾਹੁੰਦੇ ਨੇ, ਜਿਹੜੇ ਅਜੇ ਪੜ੍ਹ ਰਹੇ ਨੇ ਉਹ ਵੀਡੀਓ ਤੁਸੀਂ ਵੇਖ ਸਕਦੇ ਹੋ ਚੈਨਲ ਤੇ, ਪਰ ਜਿਹੜੇ ਤਿਆਰੀ ਕਰਕੇ ਬੈਠੇ ਨੇ, ਜਿਨ੍ਹਾਂ ਦੀ ਉਮਰ 34 ਸਾਲ ਤੋਂ ਥੱਲੇ ਹੈ, ਓਵਰ ਏਜ ਹੋਣ ਵਾਲੇ ਨੇ, 25 ਤੋਂ 34 ਸਾਲ ਦੇ ਵਿਚਕਾਰ ਹੈ, ਸੋ ਉਹਨਾਂ ਦਾ ਜੇਕਰ ਕੋਈ ਸਵਾਲ ਹੈ ਤਾਂ ਤੁਸੀਂ ਇਸੇ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣਾ ਸਵਾਲ ਲਿਖ ਦਿਓ ਔਰ ਨਾਲ ਆਪਣਾ ਮੋਬਾਈਲ ਨੰਬਰ ਦੇ ਦਿਓ। ਮੈਂ ਤੁਹਾਡੇ ਨਾਲ ਗੱਲ ਕਰਕੇ ਤੁਹਾਡੇ ਸਵਾਲ ਦਾ ਜਵਾਬ ਦੇ ਦੇਵਾਂਗਾ। ਉਸ ਤੋਂ ਬਾਅਦ ਤੁਸੀਂ ਆਪਣਾ ਨੰਬਰ ਡਿਲੀਟ ਕਰ ਦਿਓ। ਬੜੇ ਮੇਰਾ ਨੰਬਰ ਮੰਗਦੇ ਨੇ ਬੜੇ ਵੀਰ, ਬੱਚੇ, ਨੌਜਵਾਨ। ਮੈਂ ਆਪਣਾ ਨੰਬਰ ਇਸ ਕਰਕੇ ਨਹੀਂ ਦੇ ਰਿਹਾ ਕਿਉਂਕਿ ਮੈਂ ਇਕੱਲਾ, ਮੈਂ ਖੁਦ ਹੀ ਵੀਡੀਓ ਬਣਾਉਣਾ, ਖੁਦ ਹੀ ਮੈਂ ਜਿੰਨਾ ਕੁ ਮੈਥੋਂ ਹੁੰਦਾ ਟੁੱਟੀ ਫੁੱਟੀ ਮੈਂ ਐਡਿਟ ਕਰਦਾ ਔਰ ਮੈਂ ਆਪਣਾ ਕੰਮ ਵੀ ਕਰਦਾ। ਮੇਰੇ ਕੋਲ ਇੰਨਾ ਸਮਾਂ ਵੀ ਨਹੀਂ ਹੁੰਦਾ ਮੈਂ ਤੁਹਾਡਾ ਜਵਾਬ ਦੇ ਸਕਾਂ। ਸੋ ਕੋਸ਼ਿਸ਼ ਕਰੋ ਤੁਸੀਂ ਆਪਣਾ ਨੰਬਰ ਕਮੈਂਟ ਬਾਕਸ ਦੇ ਵਿੱਚ ਦੇ ਦਿਓ, ਤੁਹਾਨੂੰ ਕਿਸੇ ਨੇ ਫੋਨ ਨਹੀਂ ਕਰਨਾ ਔਰ ਮੈਂ ਤੁਹਾਨੂੰ ਖੁਦ ਫੋਨ ਕਰਾਂਗਾ, ਜਿੰਨੀ ਜਲਦੀ ਹੋ ਸਕੇ ਤੁਹਾਡਾ ਜਵਾਬ ਦੇਵਾਂਗਾ। ਤੁਹਾਨੂੰ ਕੋਈ ਮੁਸ਼ਕਲ ਜਿਹੜੀ ਉਹ ਨਹੀਂ ਆਏਗੀ। ਫਿਰ ਵੀ ਜੇ ਤੁਸੀਂ ਲਿਖ ਕੇ ਵੀ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਮੈਂ ਲਿਖ ਕੇ ਵੀ ਤੁਹਾਡਾ ਜਵਾਬ ਹੈ ਜਿਹੜਾ ਉਹ ਦੇ ਦੇਵਾਂਗਾ। ਸੋ ਵੱਧ ਤੋਂ ਵੱਧ ਜਿਹੜੀ ਇਹ ਵੀਡੀਓ ਸ਼ੇਅਰ ਕਰ ਦਿਓ ਜਿਹੜੇ ਨੌਜਵਾਨ ਭਾਰਤੀ ਫੌਜ ਵਿੱਚ ਗ੍ਰੰਥੀ ਭਰਤੀ ਹੋਣਾ ਚਾਹੁੰਦੇ ਨੇ। ਸੋ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਹੋਰਾਂ ਤੱਕ ਵੀ ਪਹੁੰਚ ਜਾਂਦੀ ਹੈ, ਸ਼ੇਅਰ ਵੀ ਕਰ ਦਿਆ ਕਰੋ ਔਰ ਚੈਨਲ ਨੂੰ ਜਿਹੜੇ ਪਹਿਲੀ ਵਾਰ ਵੇਖ ਰਹੇ ਨੇ ਸਬਸਕ੍ਰਾਈਬ ਕਰ ਦਿਓ। ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਵੀ ਮੈਂ ਤੁਹਾਡੇ ਨਾਲ ਇਸੇ ਤਰ੍ਹਾਂ ਦੀਆਂ ਜਾਣਕਾਰੀ ਭਰਪੂਰ ਜਿਹੜੀਆਂ ਵੀਡੀਓ ਸਾਂਝੀਆਂ ਕਰਦਾ ਰਵਾਂਗਾ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।